ਸਤਿ ਸ੍ਰੀ ਅਕਾਲ ਤੇ ਫਤਿਹ ਦੋਸਤੋ। ਮੈਂ ਅੱਜ ਤੁਹਾਡੇ ਸਾਹਮਣੇ ਪੇਸ਼ ਹਾਂ ਕਿਉਂਕਿ ਮੈਂ ਮਹਿਸੂਸ ਕੀਤਾ ਹੈ ਕਿ ਜੋ ਮੈਂ ਐਕਸਪੀਰੀਅੰਸ ਕੀਤਾ, ਜਿਹਦੇ ਕਾਰਨ ਮੈਂ ਫੈਸਲਾ ਲਿਆ ਕਿ ਮੈਂ ਆਪਣੇ ਪਾਰਟੀ ਪ੍ਰਧਾਨ ਨੂੰ ਪ੍ਰਪੋਜ਼ਲ ਦਵਾਂ ਕਿ ਅਸੀਂ ਆਪਣੀ ਰਣਨੀਤੀ ਠੀਕ ਕਰੀਏ ਜਿਹਦੇ ਨਾਲ ਅਸੀਂ ਜਿੱਤ ਸਕਦੇ ਹਾਂ। ਉਹਦੇ ਵਿੱਚ ਨਿਹਾਇਤ ਹੀ ਜ਼ਰੂਰੀ ਹੈ ਕਿ ਅਸੀਂ ਜਿਹੜਾ ਥਰਡ ਫਰੰਟ ਹੈਗਾ, ਭਾਵੇਂ ਇਕੱਠ ਨਹੀਂ ਬਣਿਆ ਤਾਂ ਵੀ ਸਾਡਾ ਮੁੱਦਾ ਇੱਕੋ ਹੀ ਹੈ ਕਿ ਅਸੀਂ ਇਹ ਅਕਾਲੀ ਦਲ Badal ਤੇ Amrinder ਦੀ ਕਾਂਗਰਸ ਗਵਰਨਮੈਂਟ, ਇਹ ਦੋਨਾਂ ਧੜਿਆਂ ਨੂੰ ਹਟਾ ਕੇ ਅਸੀਂ ਇੱਥੇ ਸਾਫ਼ ਸੁਥਰੀ ਰਾਜਨੀਤੀ ਲੋਕਾਂ ਲਈ ਲਿਆਈਏ ਔਰ Punjab ਨੂੰ ਬਚਾਈਏ। ਆਹ ਸਾਡਾ ਮੁੱਦਾ ਹੈਗਾ, ਆਹ ਸਾਡਾ ਸਮਝ ਲਓ ਜੰਗੀ ਇਰਾਦਾ ਸੀ, ਏਮ ਸੀ, ਮੁੱਦਾ ਸੀ। ਉਹਦੇ ਵਾਸਤੇ ਅਸੀਂ ਛੋਟੀ ਛੋਟੀ ਲੜਾਈਆਂ ਕਰਕੇ, ਸਮਾਲ ਸਮਾਲ ਬੈਟਲਸ ਦੇ ਕਾਰਨ ਅਸੀਂ ਆਪਣੇ ਆਪ ਨੂੰ ਜਿਹੜਾ ਸਾਡਾ ਮੇਨ ਮੁੱਦਾ ਹੈ ਉਹ ਤੋਂ ਡਿਫਲੈਕਟ ਕਰਨ ਦਾ ਜਿਹੜਾ ਸਾਡਾ ਇਹ ਰਣਨੀਤੀ ਦਿਖ ਰਿਹਾ ਸੀ ਮੈਨੂੰ, ਉਹ ਠੀਕ ਨਹੀਂ। ਅਸੀਂ ਉਹਦੇ 'ਚ ਕਰੈਕਸ਼ਨ ਕਰੀਏ। ਉਹਦੇ ਵਾਸਤੇ ਮੈਂ ਉਹਨਾਂ ਨੂੰ ਆਹ ਕਿਹਾ ਕਿ ਜ਼ਰੂਰੀ ਹੈ ਮੇਰੇ ਸਮਝ ਦੇ ਮੁਤਾਬਿਕ ਤੇ ਜਾਂ ਤੇ ਬੀਬੀ ਖਾਲੜਾ ਜੀ ਬੈਠ ਜਾਣ, ਜੇ ਨਹੀਂ ਹੁੰਦਾ ਤੇ ਤੁਸੀਂ ਹੋਰ ਕੋਈ ਤਰੀਕਾ ਲੱਭੋ, ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਖੜਾ ਕਰ ਸਕਦੇ ਹੋ ਜਾਂ ਉਹਨਾਂ ਨੂੰ ਹੋਰ ਕੋਈ ਪੋਜੀਸ਼ਨ ਦਿਲਵਾ ਸਕਦੇ ਹੋ। ਔਰ ਜੇ ਨਹੀਂ ਸਭ ਕੁਝ ਹੁੰਦਾ ਤੇ ਫਿਰ ਮੈਂ ਆਪਣੀ ਸੀਟ ਕੁਰਬਾਨ ਕਰਨ ਨੂੰ ਤਿਆਰ ਹਾਂ Punjab ਦੇ ਹਿੱਤ ਵਿੱਚ, Punjab ਦੇ ਲੋਕਾਂ ਦੇ ਹਿੱਤ ਵਿੱਚ, ਸਾਡੇ ਸਿੱਖ ਕੌਮ ਦੇ ਹਿੱਤ ਵਿੱਚ। ਔਰ ਜਿਹੜਾ ਆ ਸਮਝ ਲਓ ਲੁੱਟ ਖਸੁੱਟ ਦੀ ਰੀਤੀ ਰਿਵਾਜ ਦੇ ਮੁਤਾਬਿਕ ਗਵਰਨਮੈਂਟ ਜਿਹੜੀਆਂ ਚੱਲਦੀਆਂ ਪਈਆਂ 70 ਸਾਲ ਦੀ, ਉਹਨਾਂ ਨੂੰ ਖਤਮ ਕਰੀਏ। ਇਸ ਕਰਕੇ ਜਦੋਂ ਮੈਨੂੰ ਫਰਵਰੀ ਚ ਬਣਾਇਆ ਗਿਆ ਸੀਗਾ, ਇੱਕ ਐਲਾਨ ਕੀਤਾ ਗਿਆ ਸੀਗਾ ਬ੍ਰਹਮਪੁਰਾ ਸਾਹਿਬ ਨੇ, ਉਹਨੇ ਕਿਹਾ ਸੀ, ਜਨਰਲ ਸਾਹਿਬ, ਤੁਸੀਂ ਮੇਰੀ ਸੀਟ ਤੋਂ ਖੜੇ ਹੋ ਜਾਓ। ਉਸ ਵੇਲੇ ਸਿਆਸਤੀ ਮਾਹੌਲ ਦਾ ਪੋਲੀਟੀਕਲ ਲੈਂਡਸਕੇਪ ਬਹੁਤ ਅਲੱਗ ਸੀਗਾ। ਉਸ ਸਿਆਸਤੀ ਮਾਹੌਲ ਵਿੱਚ ਕੋਸ਼ਿਸ਼ਾਂ ਜਾਰੀ ਸੀਗੀਆਂ, ਬਹੁਤ ਸਰਗਰਮੀ ਸੀ ਕਿ ਅਸੀਂ ਇਕਜੁੱਟ ਹੋ ਕੇ ਤੀਜਾ ਫਰੰਟ ਬਣਾ ਲਈਏ, ਸਾਰੇ ਇਕੱਠੇ ਹੋ ਜਾਈਏ ਔਰ ਅਪੋਜ਼ ਕਰੀਏ ਦੋਨੋਂ ਸਿਆਸਤੀ ਪਾਰਟੀਆਂ ਨੂੰ।
ਉਹ ਕੋਸ਼ਿਸ਼ਾਂ ਜਾਰੀ ਸੀਗੀਆਂ। ਨਾਲ ਸਾਡੀ ਪਾਰਟੀ ਦੀ ਆਪ ਦੇ ਨਾਲ ਵੀ ਬੜੇ ਉੱਚੇ ਪੱਧਰ ਤੇ ਕਮਿਊਨੀਕੇਸ਼ਨ ਚੱਲ ਰਿਹਾ ਸੀ, ਇੰਟਰੈਕਸ਼ਨ ਚੱਲ ਰਿਹਾ ਸੀ ਕਿ ਅਸੀਂ ਇੱਕ ਅਲਾਇੰਸ ਬਣਾ ਲਈਏ। ਮੈਨੂੰ ਅਫਸੋਸ ਹੈ ਕਿ ਇਹ ਕੋਸ਼ਿਸ਼ਾਂ ਜਿਹੜੀਆਂ ਨੇ, ਇਹ ਪੋਲੀਟੀਕਲ ਲੈਂਡਸਕੇਪ ਆਸਤੇ ਆਸਤੇ ਬਦਲਦਾ ਗਿਆ। ਬੜਾ ਡਾਇਨਾਮਿਕ ਹੈ ਕਿ ਭਾਵੇਂ ਇਹ ਪੋਲੀਟੀਕਲ ਪ੍ਰੋਸੈਸ ਦਾ ਇੱਕ ਹਿੱਸਾ ਹੈ ਤੇ ਉਹਨੂੰ ਮੈਂ ਸਮਝਦਾ ਗਿਆ ਨਾਲ ਦੇ ਨਾਲ। ਤੇ ਇੱਕ ਤੇ ਬੀਬੀ ਖਾਲੜਾ ਜੀ ਦਾ ਨਾਂ ਅਨਾਉਂਸ ਹੋ ਗਿਆ, ਜਿਹਦੇ ਨਾਲ ਇੱਕ ਨਵੀਂ ਡਾਇਨਾਮਿਕ ਸ਼ੁਰੂ ਹੋ ਗਈ, ਇੱਕ ਨਵੀਂ ਮਤਲਬ ਨਵੀਂ ਦਿਸ਼ਾ ਤੋਂ ਇੱਕ ਚੁਣੌਤੀ ਵੀ ਆ ਗਈ। ਦੂਜਾ ਸੀ ਕਿ ਇਹ ਗਠਬੰਧਨ ਔਰ ਅਲਾਇੰਸ ਆਪ ਦੇ ਨਾਲ ਆ ਅਨੰਦਪੁਰ ਸਾਹਿਬ ਦੀ ਸੀਟ ਦੇ ਲਈ ਉੱਥੇ ਪੇਚ ਲੱਗ ਗਿਆ, ਉਹਦੇ ਕਾਰਨ ਆ ਗਠਬੰਧਨ ਵੀ ਨਹੀਂ ਹੋ ਪਾਇਆ ਔਰ ਨਾਲ ਆਪ ਦੇ ਨਾਲ ਵੀ ਸਾਡਾ ਅਲਾਇੰਸ ਨਹੀਂ ਹੋ ਪਾਇਆ। ਆ ਮੈਂ ਕਹਿ ਰਿਹਾ because ਤੁਸੀਂ ਵੀ ਜਾਣੂ ਹੋ, ਆ ਕੋਈ ਨਵੀਂ ਚੀਜ਼ ਨਹੀਂ ਮੈਂ ਦੱਸ ਰਿਹਾ, ਪਰ ਮੇਰੇ ਮਨ ਤੇ ਇਹਨਾਂ ਦਾ ਪ੍ਰਭਾਵ ਹੋਇਆ ਤੇ ਮੈਂ ਕਿਹਾ, ਬਈ ਦੇਖੋ, ਅੱਖਾਂ ਖੋਲ੍ਹ ਕੇ ਬੰਦੇ ਨੂੰ ਖੂਹ 'ਚ ਛਾਲ ਨਹੀਂ ਮਾਰਨੀ ਚਾਹੀਦੀ। ਅਸੀਂ ਦੋਨੋਂ ਨਾਲ ਨਾਲ ਚੱਲਣ ਦੀ ਬਜਾਏ, ਇੱਕ ਦੂਜੇ ਦੀ ਤਾਕਤ ਬਣਨ ਦੀ ਬਜਾਏ ਅਸੀਂ ਆਪਸ 'ਚ ਲੜ ਰਹੇ ਹਾਂ ਔਰ ਜਿਹੜੇ ਸਿਆਸੀ ਪਾਰਟੀ ਨੇ ਉਹ ਹੱਸਦੇ ਪਏ ਨੇ, ਉਹ ਕਹਿਣਗੇ ਜੀ ਲੜਨ ਦਿਓ ਇਹਨਾਂ ਨੂੰ, ਫਿਰ ਆਪਾਂ ਇਹਨਾਂ ਨੂੰ ਅਲੱਗ-ਅਲੱਗ ਹਰਾ ਦਾਂਗੇ। ਤੇ ਉਹਦੇ ਵਿੱਚ ਸਿਆਣਪ ਕੀ ਹੈ? ਮੈਂ ਜੀ ਬ੍ਰਹਮਪੁਰਾ ਸਾਹਿਬ ਨਾਲ ਬੜੇ ਫਰੈਂਕਲੀ ਕੱਲ੍ਹ ਗੱਲ ਕੀਤੀ ਸੀ ਦੁਪਹਿਰ ਨੂੰ 3 ਵਜੇ। ਉਹ ਮੈਂ ਇਹੀ ਕਿਹਾ, ਮੈਂ ਕਿਹਾ ਮੇਰੀ ਸਲਾਹ ਹੈ ਕਿ ਆਹ ਜਿਹੜੇ ਦੋ ਆਪਸ਼ਨ ਨੇ, ਤੀਜਾ ਵੀ ਆਪਸ਼ਨ ਸੀਗਾ ਕਿ ਬੀਬੀ ਖਾਲੜਾ ਨੂੰ ਕੋਈ ਹੋਰ ਪੋਜੀਸ਼ਨ ਦੇ ਦਿਓ ਤਾਂ ਕਿ ਉਹ ਐਕਸੈਪਟ ਕਰ ਲੈਣ ਔਰ ਉਹਨਾਂ ਨੂੰ ਇਸ ਸਿਆਸੀ ਦੰਗਲ 'ਚ ਨਾ ਆਉਣਾ ਪਏ। ਪਰ ਇਵੈਂਚੁਅਲੀ ਉਹਨਾਂ ਨੇ ਕਿਹਾ ਕਿ ਬਈ ਉਹ ਨਹੀਂ ਹਟੇਂਗੀ, ਤੇ ਮੈਂ ਕਿਹਾ ਫਿਰ ਤੁਸੀਂ ਆਪਣੀ ਸਿਆਣਪ ਯੂਜ਼ ਕਰੋ, ਵਿਜ਼ਡਮ ਤੁਹਾਡੇ ਕੋਲ ਜਿਹੜੀ ਹੈ ਉਹਨੂੰ ਯੂਜ਼ ਕਰੋ ਔਰ ਫੈਸਲਾ ਲਓ ਪਾਰਟੀ ਦੀ ਤਰਫੋਂ। ਔਰ ਉਹਨਾਂ ਨੇ ਫਿਰ 2 ਘੰਟੇ ਪਿੱਛੋਂ ਜਿਹੜਾ ਮੀਟਿੰਗ ਹੋਈ ਹੈ, ਉਹਦੇ 'ਚ ਉਹਨਾਂ ਨੇ ਅਨਾਉਂਸ ਕਰਤਾ ਕਿ ਉਹ ਮੈਨੂੰ ਖੜ੍ਹਾ ਨਹੀਂ ਕਰਨ ਦੇਣਗੇ ਔਰ ਜੋ ਮੈਂ ਇਸ ਰੇਸ ਵਿੱਚੋਂ ਸਟੈਪ ਡਾਊਨ ਕਰਦਾ। ਮੈਂ ਸਮਝਦਾ ਕਿ ਮੈਂ ਇਹ ਫੈਸਲਾ ਲਿਆ, ਮੈਂ ਇਹ ਕੁਰਬਾਨੀ ਕੀਤੀ ਹੈ, ਇਹ ਵਿਅਰਥ ਵਿੱਚ ਨਹੀਂ ਹੈ। ਮੈਂ ਬਹੁਤ ਆਪਟੀਮਿਸਟਿਕ ਹਾਂ। ਇੱਕ ਤੇ ਮੈਂ ਇੱਕ ਐਗਜ਼ਾਮਪਲ ਸੈੱਟ ਕੀਤਾ ਹੈ ਕਿ ਜੇ ਥਰਡ ਫਰੰਟ ਨੂੰ ਪੈਦਾ ਕਰਨਾ ਹੈ ਔਰ ਇਹਨਾਂ ਦੇ 70 ਸਾਲ ਦੀ ਸਿਆਸਤੀ ਗੇਮ ਤੁਸੀਂ ਜ਼ਿਆਦਾ ਜਾਣਦੇ ਹੋ। ਮੈਂ ਤੇ ਹੈਰਾਨ ਹਾਂ ਕਿ 70 ਸਾਲ ਤੱਕ ਸਾਡਾ ਮੂਰਖ ਬਣਾਇਆ ਗਿਆ। ਕਦੀ ਕਾਂਗਰਸ ਪਾਰਟੀ ਰਾਜ ਕਰ ਰਹੀ ਹੈ ਤੇ ਕਦੀ ਅਕਾਲੀ ਦਲ ਰਾਜ ਕਰ ਰਿਹਾ ਹੈ ਔਰ ਆਪਸ 'ਚ ਪਿੱਛੇ ਮਿਲੀ ਭੁਗਤ ਹੈ। ਹੁਣ ਤੁਹਾਡਾ ਵਾਰੀ ਆ ਗਈ। ਮੈਨੂੰ ਯਾਦ ਹੈ ਜਦੋਂ ਅਸੀਂ 2017 ਦੀ ਇਲੈਕਸ਼ਨ ਹਾਰੇ ਸੀ Sukhbir Badal ਦਾ ਸਟੇਟਮੈਂਟ ਸੀ, ਚਲੋ ਜੀ, ਅਸੀਂ ਬਹੁਤ ਕਰ ਲਿਆ 10 ਸਾਲ, ਹੁਣ 5 ਸਾਲ ਥੋੜ੍ਹਾ ਰੈਸਟ ਕਰਦੇ ਹਾਂ, ਉਹ ਤੋਂ ਬਾਅਦ ਸਾਡੀ ਵਾਰੀ ਆਣੀ ਹੈ ਫਿਰ। ਮਤਲਬ ਇਹ ਸਿਆਸਤ ਦੀ ਗੇਮ ਸਮਝ ਕੇ ਖੇਡ ਰਹੇ ਨੇ। ਇਹ ਤੇ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਕਿ ਅਸੀਂ ਨਹੀਂ ਸਮਝ ਸਕੇ 70 ਸਾਲ। ਤੇ ਮੈਨੂੰ ਆਹੀ ਲੋਕਾਂ ਦੇ ਸਾਹਮਣੇ ਇੱਕ ਰਿਕੁਐਸਟ ਹੈ ਕਿ ਇਹ ਦੋ ਕਰਪਟ ਪਾਰਟੀਆਂ ਦੇ ਹੋਰ ਮਿਸਰੂਲ ਨੂੰ ਅੱਗੇ ਨਾ ਅਸੀਂ ਵਧਣ ਦਈਏ, ਇਹਨਾਂ ਦੀ ਸੈਂਚੁਰੀ ਨਾ ਬਣਨ ਦਈਏ। ਜੇ ਸੈਂਚੁਰੀ ਬਣ ਗਈ ਤੇ ਫਿਰ ਸੈਕੰਡ ਸੈਂਚੁਰੀ ਇਹਨਾਂ ਦੇ ਪੁੱਤਰ ਪੋਤਰੀਆਂ ਉਹ ਕਰਨਗੇ ਔਰ ਡਬਲ ਸੈਂਚੁਰੀ ਬਣ ਜਾਣੀ ਇਹਨਾਂ ਦੀ, Punjab ਦਾ ਬੇੜਾ ਗਰਕ ਹੋ ਜਾਣਾ। ਮੈਂ Punjab ਦੇ ਹਿੱਤ ਵਾਸਤੇ ਮੈਂ ਕੁਰਬਾਨੀ ਕਰ ਰਿਹਾ ਔਰ ਮੈਂ ਨਹੀਂ ਸਮਝਦਾ ਕਿ ਮੈਂ ਮੈਦਾਨ ਜੰਗ ਨੂੰ ਛੱਡ ਕੇ ਜਾ ਰਿਹਾ। ਇਹ ਤੇ ਛੋਟੇ ਛੋਟੇ ਦਿਮਾਗ ਹੁੰਦੇ ਨੇ ਜਿਹੜੇ ਇਹੋ ਜਿਹੀ ਗੱਲ ਕਰਦੇ ਨੇ। ਜਿਹੜੇ ਵੱਡੇ ਪਿਕਚਰ ਨੂੰ ਦੇਖਦੇ ਨੇ, ਜਿਨ੍ਹਾਂ ਦੀ ਵਿਜ਼ਨ ਹੈਗੀ ਕਿ Punjab ਨੂੰ ਬਚਾਓ, ਇਹਨਾਂ ਮਗਰਮੱਛਾਂ ਤੋਂ ਬਚਾਓ, ਉਹ ਇਹੋ ਜਿਹਾ ਕਦੀ ਨਹੀਂ ਸੋਚਣਗੇ। ਉਹ ਸੋਚਣਗੇ ਜਨਰਲ ਸਾਹਿਬ ਨੇ ਕੁਰਬਾਨੀ ਕੀਤੀ ਹੈ, ਕੋਈ ਕਾਜ਼ ਵੱਡਾ ਹੈ, ਔਰ ਮੇਰਾ ਕਾਜ਼ ਬਹੁਤ ਵੱਡਾ ਹੈ, Punjab ਨੂੰ ਬਚਾਉਣਾ ਹੈ। ਔਰ Punjab ਦੇ ਜਿੰਨੇ ਵਾਸੀ ਸਾਡੇ ਬਾਹਰ ਬੈਠੇ ਨੇ, ਦੂਰ ਫੋਰਨ ਕੰਟਰੀਜ਼ ਬੈਠੇ ਨੇ, ਸਾਡੇ NRI ਭਰਾ ਹੈ ਨੇ, ਸਾਰਿਆਂ ਨੂੰ ਮੈਂ ਮੈਸੇਜ ਦੇ ਰਿਹਾ, ਤੁਸੀਂ ਸਾਡੇ ਕੈਂਡੀਡੇਟ ਇਸ ਵੇਲੇ ਜਿਹੜੀ ਖਡੂਰ ਸਾਹਿਬ ਤੋਂ ਖੜੇ ਹੋ ਰਹੇ ਨੇ, ਬੀਬੀ ਖਾਲੜਾ ਜੀ ਨੂੰ ਭਰਪੂਰ ਮਦਦ ਕਰੋ। ਇੱਥੇ ਦੇ ਵਿੱਚ ਜਿੰਨੇ ਮੇਰੇ ਸਮਰਥਕ ਨੇ, ਮੇਰਾ ਧੜਾ ਬੜਾ ਸਟਰੋਂਗ ਹੈ। ਮੈਂ ਤੁਹਾਨੂੰ ਦੱਸ ਰਿਹਾ ਕਿ ਬੀਬੀ ਖਾਲੜਾ ਜੀ ਦੀ ਤਾਕਤ ਹੈ, ਪਰ ਮੇਰੀ ਵੀ ਤਾਕਤ, ਮੇਰੀ ਵੀ ਕੁਰਬਾਨੀ ਕੋਈ ਘੱਟ ਨਹੀਂ ਹੈ। ਇਸ ਕਰਕੇ ਮੈਂ ਮਾਣ ਕਰਦਾ ਕਿ ਬਈ ਬੀਬੀ ਖਾਲੜਾ ਜੀ ਦੇ ਪਰਿਵਾਰ ਨੇ ਬਹੁਤ ਕੀਤਾ, ਜਸਵੰਤ Singh ਜੀ ਨੇ ਬਹੁਤ ਕੁਰਬਾਨੀ ਕੀਤੀ, ਜਾਨ ਵੀ ਉਹਨਾਂ ਦੀ ਚਲੀ ਗਈ, ਪਰ ਉਹਦੇ ਨਾਲ ਨਾਲ ਮੇਰੇ ਵੀ ਕੋਈ ਕੁਰਬਾਨੀ ਘੱਟ ਨਹੀਂ ਹੈ ਪੂਰੇ ਦੇਸ਼ ਵਾਸਤੇ। ਮੈਂ ਫੌਜਾਂ ਨੂੰ ਲੀਡ ਕੀਤਾ, ਪਹਿਲਾ ਸਿੱਖ ਜਰਨੈਲ ਬਣਿਆ ਔਰ ਮੈਂ ਵੀ ਗੋਲੀਆਂ ਖਾਧੀਆਂ ਨੇ, ਖੂਨ ਬਹਾਇਆ ਦੇਸ਼ ਵਾਸਤੇ। ਇਸ ਕਰਕੇ ਮੈਂ ਨਹੀਂ ਸਮਝਦਾ ਕਿ ਕਿਸੇ ਦਿਸ਼ਾ ਤੋਂ ਮੈਂ ਕਮਜ਼ੋਰ ਹਾਂ ਜਾਂ ਘੱਟ ਹਾਂ। ਮੇਰੀ ਜਿਹੜੀ ਸਿਆਸਤੀ ਸਪੋਰਟ ਬੇਸ ਸੀਗਾ, ਪੂਰੇ ਫੌਜੀ ਪਰਿਵਾਰ ਸਾਡੇ ਮੇਰੇ ਨਾਲ ਸੀਗੇ। ਮੈਂ ਕਹਿੰਦਾ ਉਹਦੇ ਚੋਂ 95% ਨੇ ਮੈਨੂੰ ਵੋਟ ਪਾਣੀ ਹੈ, ਪਰ ਹੁਣ ਮੈਂ ਕਹਾਂਗਾ ਤੁਸੀਂ ਬੀਬੀ ਖਾਲੜਾ ਨੂੰ ਪਾਓ। ਬ੍ਰਹਮਪੁਰਾ ਸਾਹਿਬ ਦੀ ਜਿਹੜੀ ਵੋਟ ਬੈਂਕ ਹੈ, ਉਹ ਵੀ ਮੇਰੇ ਨਾਲ ਸੀਗੀ ਔਰ ਗਵਰਨਮੈਂਟ ਦੇ ਸਰਵੈਂਟ ਸੀਗੇ, ਉਹ ਵੀ ਕਹਿਣਗੇ ਵੀ ਸਰਵਿਸ ਵਾਲਾ ਬੰਦਾ ਹੈ, ਇਹਨੂੰ ਵੋਟ ਪਾਓ। ਤੇ ਮੇਰੀ ਤਾਕਤ ਹੈ, ਮੈਂ ਪੋਜੀਸ਼ਨ ਆਫ ਸਟਰੈਂਥ ਤੋਂ ਕੁਰਬਾਨੀ ਦਿੱਤੀ ਹੈ, ਮੈਂ ਕਮਜ਼ੋਰੀ ਤੋਂ ਨਹੀਂ ਦਿੱਤੀ। ਮੈਂ ਨਹੀਂ ਚਾਹੁੰਦਾ ਕਿ ਬੀਬੀ ਜੀ ਨਾਲ ਮੈਂ ਮੁਕਾਬਲਾ ਕਰਨ 'ਚ ਦੋਨੋਂ ਅਸੀਂ ਆਪਣਾ ਨੁਕਸਾਨ ਕਰੀਏ। ਇੱਕ ਨੇ ਤੇ ਸਿਆਣਪ ਦਿਖਾਣੀ ਹੈ, ਇੱਕ ਨੇ ਤਾਂ ਵਿਜ਼ਡਮ ਦਿਖਾਣੀ ਹੈ। ਉਹਨਾਂ ਦੇ ਪਾਰਟੀ ਨੇ ਨਹੀਂ ਇਸ ਤਰ੍ਹਾਂ ਸੋਚਿਆ ਤੇ ਮੈਂ ਸਮਝਦਾ ਹੁਣ ਅੱਗੇ ਤੇ ਮੇਰਾ ਐਗਜ਼ਾਮਪਲ ਦੇਖ ਕੇ ਬਾਕੀ ਵੀ ਜਗ੍ਹਾ ਤੇ ਜਿੱਥੇ ਪੇਚ ਲੱਗਿਆ ਹੋਇਆ ਹੈ, ਆਪਸ ਵਿੱਚ ਹੀ ਉਹ ਖਤਮ ਹੋ ਜਾਏ ਤੇ ਅਸੀਂ ਛਾਤੀ ਕੱਢ ਕੇ ਇਹ ਦੋਨੋਂ ਸਿਆਸਤੀ ਪਾਰਟੀਆਂ ਨੂੰ ਖਤਮ ਕਰੀਏ। ਤੇ ਇਹੋ ਜਿਹਾ ਇੱਕ ਮੇਰਾ ਜਿਹੜਾ ਕਹਿੰਦੇ ਨਾ ਮੂਲ ਬੇਸਿਸ ਹੈ ਮੇਰੇ ਫੈਸਲੇ ਲਈ, ਔਰ ਫੈਸਲੇ ਦੇ ਬਾਰੇ ਮੈਂ ਸਭ ਕੁਝ ਤੁਹਾਨੂੰ ਦੱਸਤਾ। ਤੇ ਹੁਣ ਮੈਂ ਇਹੀ ਉਮੀਦ ਕਰਦਾ ਹਾਂ ਕਿ ਸਾਡੇ Punjab ਦਾ ਭਲਾ ਦੇਖਦੇ ਹੋਏ ਅਸੀਂ ਜੋ ਕੁਝ ਵੀ ਔਰ ਆਪਣੀ ਕੁਰਬਾਨੀਆਂ ਵੀ ਦੇ ਸਕਦੇ ਹਾਂ। ਬਾਕੀਆਂ ਨੂੰ ਵੀ ਮੈਂ ਐਗਜ਼ਾਮਪਲ ਦੇ ਰਿਹਾ ਕਿ ਆਪਣੇ ਨਿੱਜੀ ਫੈਸਲਿਆਂ ਵਾਸਤੇ, ਆਪਣੇ ਨਿੱਜੀ ਫਾਇਦਿਆਂ ਵਾਸਤੇ, ਛੋਟੇ ਛੋਟੇ ਕਾਰਨਾਂ ਵਾਸਤੇ ਅਸੀਂ ਨਾ ਮਤਲਬ ਬਹਿ ਜਾਈਏ, ਆਪਾਂ ਇਕੱਠੇ ਹੋ ਕੇ ਮੁਕਾਬਲਾ ਕਰੀਏ ਔਰ ਆਹ ਦੋ ਧੜੇ ਜਿਹੜੇ ਨੇ, ਜਿਨ੍ਹਾਂ ਦੇ ਬਾਰੇ ਮੈਂ ਕਹਿ ਚੁੱਕਾ, ਉਹਨਾਂ ਨੂੰ Punjab ਚੋਂ ਖਦੇੜ ਦਈਏ। ਤੇ ਆਹੀ ਮੈਂ ਕਹਿਣਾ ਚਾਹੁੰਦਾ ਸੀ। ਹੁਣ ਤੁਹਾਡੇ ਕੋਈ ਅਗਰ ਸਵਾਲ ਨੇ, ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਜਵਾਬ ਦੇਣ ਵਾਸਤੇ। ਧੰਨਵਾਦ। ਦੇਖੋ ਜੀ, ਆਹ ਕਾਨਫਰੰਸ ਮੇਰੀ ਪਰਸਨਲ ਨਿੱਜੀ ਕਾਨਫਰੰਸ ਹੈਗੀ, ਇਹ ਪਾਰਟੀ ਦੀ ਕਾਨਫਰੰਸ ਨਹੀਂ ਹੈ। ਉਹਨਾਂ ਤੋਂ ਮੈਂ ਦੱਸਿਆ ਹੋਇਆ ਹੈ ਕਿ ਮੈਂ ਇਹ ਕਾਨਫਰੰਸ ਕਰ ਰਿਹਾ ਕਿਉਂਕਿ ਜੋ ਮੈਂ ਫੈਸਲਾ ਲਿਆ ਹੈ, ਆਹ ਤੁਹਾਨੂੰ ਮੈਂ ਦੇ ਰਿਹਾ ਸਾਰਿਆਂ ਨੂੰ ਪ੍ਰੈਸ ਨੋਟ, ਤੇ ਇਸ ਕਰਕੇ ਮੈਂ ਇਕੱਲਾ ਹਾਂ। ਆਹ ਦਿਖਾਵਾ ਨਹੀਂ ਕਰਨਾ ਚਾਹੁੰਦਾ। ਜੇ ਛੇ ਬੰਦੇ ਲਿਆਵਾਂ ਇੱਥੇ, ਤੁਸੀਂ ਕਹੋਗੇ ਜੀ ਹੁਣ ਪੂਰਾ ਕੋਰਮ ਫੁੱਲ ਹੋ ਗਿਆ। ਨਹੀਂ, ਉਹ ਦਿਖਾਵਾ ਨਹੀਂ ਕਰਨਾ ਚਾਹੁੰਦਾ। ਮੇਰੇ ਨਾਲ ਇੱਥੇ ਬੈਠੇ ਨੇ, ਪਾਰਟੀ ਦੇ ਜਨਰਲ ਸੈਕਟਰੀ ਹੈਗੇ ਨੇ, ਔਰ ਅਹੁਦੇਦਾਰ ਮੇਰੇ ਨਾਲ ਨੇ, ਅਸੀਂ ਸਾਰੀ ਪਾਰਟੀ ਦੇ ਮੈਂਬਰ ਹੈਗੇ, ਪਰ ਮੈਂ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ। ਤੁਸੀਂ ਮੈਨੂੰ ਸਵਾਲ ਜਵਾਬ ਕਰੋ ਕਿਉਂਕਿ ਫੈਸਲਾ ਮੇਰਾ ਸੀਗਾ। ਹਾਂਜੀ, ਇੱਕ ਮਿੰਟ, ਹਾਂਜੀ, ਵਨ ਬਾਏ ਵਨ ਜੀ, ਬਹੁਤ ਅੱਛਾ ਰਹੇਗਾ। ਤੁਹਾਡੀ ਆਵਾਜ਼ ਮੇਰੇ ਤੱਕ ਨਹੀਂ ਆ ਰਹੀ ਜੀ, ਥੋੜਾ ਖੜੇ ਹੋ ਕੇ।
ਤੁਸੀਂ ਕਿਹਾ ਜੀ ਖਾਲੜਾ ਜੀ ਦੀ ਇਮੇਜ ਬਹੁਤ ਅੱਛੀ ਸੀ, ਉਹਦੇ ਕਰਕੇ ਮੈਂ ਆਪਣੀ ਸੀਟ ਛੱਡਣ ਲਈ ਤਿਆਰ ਹੋ ਗਿਆ। 2019 ਦੀਆਂ ਲੋਕ ਸਭਾ ਚੋਣਾਂ 'ਚ ਤੁਸੀਂ ਕਿਸੇ ਹੋਰ ਜਗ੍ਹਾ ਤੋਂ ਚੁਣਾਵੀ ਜੰਗ ਲੜਨਾ ਚਾਹੁੰਦੇ ਹੋ? ਤੁਹਾਨੂੰ ਲੱਗਦਾ ਕਿਸੇ ਪਾਰਟੀ ਨੂੰ ਕਿਹਾ ਹੋਇਆ ਤੁਸੀਂ ਆਪਣੀ ਪਾਰਟੀ ਨੂੰ?
ਦੇਖੋ ਜੀ, ਤੁਹਾਡਾ ਸਵਾਲ ਹੈ ਕਿ 2019 ਦੀ ਚੋਣਾਂ 'ਚ ਮੈਂ ਕਿਤੇ ਹੋਰ ਤੋਂ ਖੜਾ ਹੋਵਾਂਗਾ ਜਾਂ ਨਹੀਂ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਅਹੁਦੇ ਪਿੱਛੇ ਨਹੀਂ ਦੌੜ ਰਿਹਾ। ਮੈਨੂੰ ਬਹੁਤ ਅਹੁਦੇ ਮਿਲੇ ਨੇ, ਗਵਰਨਮੈਂਟ ਨੇ ਮੈਨੂੰ ਬਹੁਤ ਕੁਝ ਦਿੱਤਾ ਮੇਰੇ ਕੰਮ ਦੇ ਕਾਰਨ। ਮੈਂ ਮੈਰਿਟ ਦੇ ਉੱਤੇ ਸਭ ਕੁਝ ਪਾਇਆ ਹੈ, ਜੋ ਕੁਝ ਮੈਨੂੰ ਮਿਲਿਆ। ਤੇ ਮੈਂ ਨਹੀਂ ਭੁੱਖਾ ਹੈਗਾ ਕੋਈ ਅਹੁਦਿਆਂ ਲਈ, ਤੇ ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਹਾਲਤ ਵੀ ਚੋਣ ਲੜਾਂ। ਮੈਂ ਖਡੂਰ ਸਾਹਿਬ ਜਦੋਂ ਮੈਨੂੰ ਸੀਟ ਮਿਲੀ, ਸਾਡੇ ਪੁਰਖਾਂ ਦੀ ਜ਼ਮੀਨ ਹੈ, ਮੇਰੇ ਵਾਸਤੇ it's sacred soil, sacred territory।
ਜਿਸ ਤਰ੍ਹਾਂ ਸਾਡੇ ਪੁਰਖ 400 ਸਾਲ ਪਹਿਲੇ ਗੋਇੰਦਵਾਲ ਸਾਹਿਬ ਆਏ, ਉਹ ਮੇਰੀ ਕਿਤਾਬ 'ਚ ਲਿਖਿਆ ਹੋਇਆ ਹੈ। ਤੇ ਕਹਿਣ ਦਾ ਇਹ ਮਤਲਬ ਹੈ ਕਿ ਮੇਰੇ ਵਾਸਤੇ ਇਹ ਧਰਮ ਭੂਮੀ ਸੀ। ਆਪਣੇ ਧਰਮ ਵਾਸਤੇ, ਆਪਣੇ ਪੁਰਖਾਂ ਵਾਸਤੇ ਵੀ ਮੈਂ ਇਹ ਜਦੋਜਹਿਦ ਲੜਨ ਨੂੰ ਤਿਆਰ ਸੀ। ਤੇ ਨਹੀਂ, ਇਸ ਕਰਕੇ ਹੁਣ ਮੈਂ ਜਦੋਂ ਇੱਥੋਂ ਆਪਣੀ ਸੀਟ ਦੀ ਕੁਰਬਾਨੀ ਕੀਤੀ, ਸੀਟ ਤਿਆਗ ਦਿੱਤੀ, ਉਹਦਾ ਇਹ ਮਤਲਬ ਨਹੀਂ ਕਿ ਜਿੱਥੇ ਵੀ ਮੈਨੂੰ ਆਫਰ ਮਿਲਦੇ ਨੇ, ਮੈਂ ਤੁਹਾਨੂੰ ਦੱਸ ਰਿਹਾ, ਅੱਜ ਵੀ ਸਵੇਰੇ ਮੈਨੂੰ ਆਫਰ ਮਿਲਿਆ, ਪਹਿਲੇ ਵੀ ਮਿਲੇ ਨੇ ਕਿ ਜਨਰਲ ਸਾਹਿਬ, ਤੁਹਾਡੇ ਵਾਸਤੇ ਇਹ ਕਰਾਂਗੇ, ਉਹ ਕਰਾਂਗੇ, ਤੁਸੀਂ ਇੱਥੋਂ ਕਿਉਂ ਨਹੀਂ ਖੜੇ ਹੁੰਦੇ? ਨਹੀਂ, ਇਸ ਤਰ੍ਹਾਂ ਨਹੀਂ ਹੈ। ਔਰ ਆਪਾਂ ਮਦਦ ਕਰਾਂਗੇ ਹੁਣ ਬੀਬੀ ਖਾਲੜਾ ਦੀ ਕਿ ਉਹ ਜਿੱਤਣ।
ਤੁਸੀਂ ਚੋਣ ਪ੍ਰਚਾਰ ਵੀ ਕਰੋਗੇ ਖਾਲੜਾ ਦੇ ਹੱਕ 'ਚ?
ਹਾਂਜੀ, ਮੈਂ ਜ਼ਰੂਰ ਕਰਾਂਗਾ, ਉਹਨਾਂ ਦੇ ਨਾਲ ਹੱਥ ਵਟਾਵਾਂਗਾ ਔਰ ਜ਼ਰੂਰ ਉਹਨਾਂ ਨਾਲ ਮੈਂ ਸਪੋਰਟ ਪੂਰਾ ਦੇਵਾਂਗਾ। ਔਰ ਮੇਰੇ ਸਾਰੇ ਜਿੰਨੇ ਸਾਥੀ ਨੇ, ਜਿਹੜੇ ਮੇਰੀ ਸਪੋਰਟ ਬੇਸ ਹੈ, ਉਹਨਾਂ ਨੂੰ ਵੀ ਕਵਾਂਗਾ, ਨਾਲ ਬ੍ਰਹਮਪੁਰਾ ਸਾਹਿਬ ਦੇ ਵੀ ਜਿਹੜੇ ਸਪੋਰਟ ਬੇਸ ਹੈ, ਉਹਨਾਂ ਨੂੰ ਵੀ।
ਇੱਕ ਮੇਰਾ ਹੋਰ ਸਵਾਲ ਆ ਜੀ, ਜਿਹੜਾ ਬੀਬੀ ਪਰਮਜੀਤ ਖਾਲੜਾ ਦੇ ਪਤੀ ਸੀ, ਉਹਨਾਂ ਨੇ 25,000 ਅਜਿਹੇ ਨੌਜਵਾਨਾਂ ਦੀ ਪਛਾਣ ਕੀਤੀ ਸੀ ਜਿਨ੍ਹਾਂ ਨੂੰ ਅਣਜਾਤੀਆਂ ਡੈੱਡ ਬੋਡੀ ਕਹਿ ਕੇ ਜਲਾ ਦਿੱਤਾ ਗਿਆ ਸੀ।
ਜੀ।
ਉਸ ਤੋਂ ਬਾਅਦ ਇਹ ਗੱਲ ਚੱਲੀ ਕਿ ਪੁਲਿਸ ਨੇ ਬਹੁਤ ਸਾਰੇ ਨੌਜਵਾਨਾਂ ਨੂੰ ਖਤਮ ਕੀਤਾ।
ਜੀ।
ਤੁਸੀਂ ਉਸ ਮਾਹੌਲ ਤੁਸੀਂ ਦੇਖਿਆ ਹੋਣਾ, ਸੁਣਿਆ ਵੀ ਹੋਣਾ। ਤੁਸੀਂ ਸਮਝਦੇ ਹੋ ਕਿ ਜੋ Punjab ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਸੀ, ਚਾਰ ਬੰਦਿਆਂ ਨੂੰ ਮਾਰਨ ਦਾ ਦੌਰ ਸੀ, ਉਹ ਗਲਤ ਸੀ ਤੇ ਖਾਲੜਾ ਸਹੀ ਨੇ?
ਦੇਖੋ ਜੀ, ਇਹ ਦੇਖੋ ਜੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੇ। ਹਿਊਮਨ ਰਾਈਟਸ ਦੇ ਵਾਸਤੇ ਦੁਨੀਆ ਭਰ ਵਿੱਚ ਸਪੋਰਟ ਹੈਗਾ। ਕਿਹੜਾ ਦੇਸ਼ ਹੈ, ਯੂਨਾਈਟਿਡ ਨੇਸ਼ਨ ਤੋਂ ਲੈ ਕੇ ਬਾਕੀ ਸਾਰੇ ਸੁਪਰ ਪਾਵਰ, ਸਾਰੇ ਹਿਊਮਨ ਰਾਈਟਸ ਦੇ ਵਿੱਚ ਸਾਰੇ ਸਪੋਰਟ ਕਰਨ ਨੂੰ ਤਿਆਰ ਨੇ। ਤੇ ਜੇ ਜਿਹੜੀਆਂ ਜਿੱਥੇ ਵੀ ਐਵੀਡੈਂਸ ਨਾਲ ਪ੍ਰੂਵ ਹੁੰਦਾ ਹੈ ਕਿ ਕਿਸੇ ਨੇ ਨਾਜਾਇਜ਼ ਕਿਲਿੰਗ ਕੀਤੀਆਂ ਨੇ, ਕਿਸੇ ਨੇ ਨਾਜਾਇਜ਼ ਡਿਸਅਪੀਅਰੈਂਸ ਕਰਾਈਆਂ ਨੇ, ਉਹਨਾਂ ਨੂੰ ਭੁਗਤਣਾ ਪਏਗਾ, ਉਹਦਾ ਹਰਜਾਨਾ ਦੇਣਾ ਹੀ ਪਏਗਾ, ਸਜ਼ਾ ਵੀ ਦੇਣੀ ਪਏਗੀ ਜਿੱਥੇ ਕਸੂਰ ਹੈ।
Singh साहब, आप जो है थर्ड फ्रंट की एक सीट को ही मजबूत करने की बात क्यों कर रहे हैं? बाकी सीटें जो थर्ड फ्रंट की है उन पर क्या है आपका रुख, और थर्ड फ्रंट से आप सीधे जुड़ने में क्या दिक्कत है?
बहुत अच्छा सवाल है जी आपका। इसका जवाब मैंने थोड़ा सा तो दे ही दिया है कि ये एक उदाहरण है, ये एक एग्जाम्पल मैं सेट कर रहा हूं, क्योंकि मैं अपने निजी कोई फायदे को नहीं देख रहा हूं। मैं सब कुछ त्याग करके, कुर्बान करने के अपनी सीट छोड़ रहा हूं। तो मैं मतलब सीट इसलिए छोड़ रहा हूं कि मैं सोचता हूं कि दोनों में से एक कामयाब हो, दोनों ही आपस में झगड़ते हुए दोनों हार जाएं तो इसमें कोई विजडम नहीं है। तो मैं चाहता हूं कि मेरे को देख के और भी ऐसे कैंडिडेट हों जो Punjab के हित में, जो अपने बच्चों के बेरोजगारी को देखते हुए, जो नशे में बच्चे पड़े हुए हैं उनको देखते हुए, जो किसानों की प्रॉब्लम है उसको देखते हुए वो कहें भाई Punjab हमसे बड़ा है और देश उससे भी बड़ा है, हम इनके लिए कुर्बानी करें। तो ये चीज़ देखने वाली है, देखूंगा कि कितने और ऐसा ये मिसाल का एक एग्जाम्पल को फॉलो करेंगे।
ਵਿਧਾਨ ਸਭਾ ਦੇ ਵਿੱਚ 2017 ਦੇ ਵਿੱਚ ਤੁਸੀਂ ਪਟਿਆਲਾ ਤੋਂ ਚੋਣ ਲੜੀ ਸੀ। ਧਰਮਵੀਰ ਗਾਂਧੀ ਬਾਰੇ ਹੁਣ ਤੁਸੀਂ ਕੀ ਸੋਚਦੇ ਤੁਹਾਨੂੰ ਕੀ ਲੱਗਦਾ, ਧਰਮਵੀਰ ਗਾਂਧੀ ਕਿਸ ਤਰ੍ਹਾਂ ਦੇ ਕੈਂਡੀਡੇਟ ਨੇ? ਉਹਨਾਂ ਲਈ ਪ੍ਰਚਾਰ ਮਜ਼ਬੂਤ ਕਰਨ ਦਾ ਹੈ ਤੁਹਾਡਾ ਕੋਈ?
ਨਹੀਂ, ਤੁਹਾਡੀ ਗੱਲ ਇੱਕ ਵਾਰੀ ਤੁਸੀਂ ਖੜੇ ਹੋ ਕੇ।
2017 ਦੇ ਵਿੱਚ ਤੁਸੀਂ ਵਿਧਾਨ ਸਭਾ ਚੋਣਾਂ ਪਟਿਆਲੇ ਤੋਂ ਲੜੀਆਂ।
ਹਾਂਜੀ। ਮੈਂ ਅਕਾਲੀ ਦਲ Badal ਨਾਲ ਲੜਿਆ ਸੀ, ਤਕੜੀ ਨਾਲ।
ਹੁਣ ਤੁਸੀਂ ਧਰਮਵੀਰ ਗਾਂਧੀ ਬਾਰੇ ਕੀ ਸੋਚਦੇ ਹੋ? ਤੁਹਾਨੂੰ ਕੀ ਲੱਗਦਾ, ਕਿਸ ਤਰ੍ਹਾਂ ਦੇ ਕੈਂਡੀਡੇਟ?
ਮੈਂ ਸਮਝਦਾ ਕਿ ਮੇਰਾ ਜਿਹੜਾ ਪ੍ਰਚਾਰ ਸ਼ੁਰੂ ਹੋਇਆ ਸੀ Punjab ਵਿੱਚ ਇਸ ਵਾਰੀ, ਉਹਦੇ ਵਿੱਚ ਸਭ ਤੋਂ ਪਹਿਲਾਂ ਮੇਰਾ ਕਾਨਫਰੰਸ ਹੋਇਆ ਸੀ ਪਟਿਆਲੇ ਵਿੱਚ। ਮੈਂ ਉੱਥੇ ਗਿਆ, ਲੋਕ ਕਹਿੰਦੇ, "ਤੁਸੀਂ ਇੱਥੋਂ ਖੜੇ ਹੋ ਰਹੇ ਹੋ ਸਰ?" ਮੈਂ ਕਿਹਾ, "ਨਹੀਂ, ਮੈਂ ਧਰਮਵੀਰ ਗਾਂਧੀ ਦੇ ਬਾਹਾਂ ਨੂੰ ਮਜ਼ਬੂਤ ਕਰਨ ਆਇਆ ਔਰ ਮੈਂ ਚਾਹੁੰਦਾ ਇਹੋ ਜਿਹਾ ਕੈਂਡੀਡੇਟ ਜਿੱਤੇ, ਕਿਉਂਕਿ ਇਹ ਸੇਵਾ ਕਰਦਾ ਹੈ।" ਦੇਖੋ ਜੀ, ਅੱਜ ਕੱਲ੍ਹ ਜਿਹੜੇ ਲੀਡਰ ਨੇ, ਉਹ ਸੇਵਾ ਨਹੀਂ ਕਰ ਰਹੇ, ਉਹ ਰਾਜ ਕਰ ਰਹੇ ਨੇ। ਤਾਂ ਹੀ ਮੈਂ ਕਿਹਾ ਰਾਜ 5 ਸਾਲ ਇਹ, 5 ਸਾਲ ਉਹ, ਜਿਸ ਤਰ੍ਹਾਂ ਸਿਆਸਤ ਦੀ ਗੇਮ ਹੈ, ਇਹਨੂੰ ਖਤਮ ਕਰਨਾ ਹੈ। ਮੈਂ ਚਾਹੁੰਦਾ ਕਿ ਜਦੋਂ ਅਸੀਂ ਕੋਈ ਵੀ ਅਹੁਦਾ ਲੈਂਦੇ ਹਾਂ, ਪਾਰਲੀਮੈਂਟ 'ਚ ਵੀ ਲੈਂਦੇ ਹਾਂ, ਸਟੇਟ ਗਵਰਨਮੈਂਟ 'ਚ ਵੀ ਲੈਂਦੇ ਹਾਂ, ਅਸੀਂ ਇੱਕ ਸ਼ਪਥ ਖਾਂਦੇ ਹਾਂ। ਸ਼ਪਥ ਵਿੱਚ ਕੀ ਲਿਖਿਆ ਹੁੰਦਾ ਹੈ ਕਿ ਅਸੀਂ ਪਹਿਲੀ ਗੱਲ ਤੇ ਕਨਸਟੀਟਿਊਸ਼ਨ ਆਫ India ਤੇ ਰੂਲ ਆਫ ਲਾਅ ਨੂੰ ਅਪਹੋਲਡ ਕਰਾਂਗੇ। ਆ ਮੈਨੂੰ ਯਾਦ ਹੈ, because as governor ਮੈਂ ਕਈਆਂ ਚੀਫ ਮਿਨਿਸਟਰ ਨੂੰ ਵੀ ਓਥ ਦਿਲਵਾਇਆ ਸੀ, ਆਪ ਵੀ ਲਿਆ ਸੀ। ਨਾਲ ਕਹਿੰਦੇ, "To the best of my ability, I will work for the well being of the people," ਲੋਕਾਂ ਦੇ ਭਲੇ ਵਾਸਤੇ। ਤੇ ਇੱਥੇ ਤੇ ਮੈਨੂੰ ਲੋਕਾਂ ਦਾ ਭਲੇ ਕੋਈ ਦਿਖਦਾ ਨਹੀਂ। ਮੈਂ ਸਾਰੇ ਇਹੋ ਜਿਹੇ ਰਾਜੇ ਬਣ ਗਏ ਨੇ ਜਿਨ੍ਹਾਂ ਦੇ ਚਾਰੋਂ ਪਾਸੇ ਦੀਵਾਰ ਨੇ, ਸਿਕਿਉਰਿਟੀ ਦੇ ਬੈਰੀਕੇਡ ਨੇ, ਉੱਥੇ ਕੋਈ ਜਾ ਨਹੀਂ ਸਕਦਾ, ਕੋਈ ਮਿਲ ਨਹੀਂ ਸਕਦਾ, ਕੋਈ ਫੋਨ ਨਹੀਂ ਕਰ ਸਕਦਾ। ਪੀਏ ਨਾਲ ਗੱਲ ਕਰੋ, ਕਹਿੰਦਾ ਜੀ ਮੈਂ ਤੇ ਪੀਏ ਦਾ ਪੀਏ ਹਾਂ। ਉਹ ਦੋ ਪੀਏ ਲੱਗ ਗਏ ਤੇ ਤੁਹਾਨੂੰ ਕਦੀ ਰਾਹ ਨਹੀਂ ਮਿਲਣਾ। ਤੇ ਇਹੋ ਜਿਹੇ ਲੀਡਰ, ਮੈਨੂੰ ਅਰੁਣਾਚਲ ਪ੍ਰਦੇਸ਼ 5.5 ਸਾਲ ਮੈਂ ਨੌਕਰੀ ਕੀਤੀ ਹੈ, ਮੈਂ ਫਖਰ ਨਾਲ ਕਹਿ ਸਕਦਾ ਕਿ ਉੱਥੇ ਦੇ ਲੋਕਾਂ ਨੂੰ ਹੁਣ ਵੀ ਮੇਰੀ ਯਾਦ ਹੈ ਔਰ ਉਹਨਾਂ ਨੇ ਮੈਨੂੰ ਖਿਤਾਬ ਦਿੱਤਾ ਸੀ, ਜਿਹੜੇ ਮੇਰੇ ਸਾਰੇ 20 ਮੈਡਲਾਂ ਤੋਂ ਜ਼ਿਆਦਾ ਹੈ, ਉਹ ਖਿਤਾਬ ਹੈ ਪੀਪਲਜ਼ ਗਵਰਨਰ। ਤੁਸੀਂ ਜਾ ਕੇ ਦੇਖ ਲਓ, ਕਿਸੇ ਗੂਗਲ 'ਚ ਕਰ ਦਿਓ, ਅਰੁਣਾਚਲ ਪ੍ਰਦੇਸ਼ ਦਾ ਪੀਪਲਜ਼ ਗਵਰਨਰ ਕੌਣ ਸੀਗਾ, ਮੇਰਾ ਨਾਂ ਆਏਗਾ। ਬਾਕੀ ਕੋਈ ਗਵਰਨਰ ਨਹੀਂ ਇਹੋ ਜਿਹਾ ਰਿਹਾ, ਕੋਈ 5 ਸਾਲ ਕਿਸੇ ਨੇ ਨੌਕਰੀ ਨਹੀਂ ਕੀਤੀ ਉੱਥੇ, 5.5 ਸਾਲ ਮੈਂ ਰਿਹਾ। ਹੁਣ ਇੱਥੇ Punjab 'ਚ ਕੋਈ ਪੀਪਲਜ਼ ਚੀਫ ਮਿਨਿਸਟਰ ਨਾਂ ਸੁਣਿਆ? ਕਿਉਂ ਨਹੀਂ ਸੁਣਿਆ? ਇੱਥੇ ਰਿਵਾਜ ਇਹ ਹੈ ਕਿ ਰਾਜ ਕਰਨਾ ਹੈ, ਸੇਵਾ ਨਹੀਂ ਕਰਨੀ। ਫਿਰ ਸੇਵਾ ਨਹੀਂ ਕਰਨੀ ਤੇ ਧੜਾ ਛੱਡੋ ਯਾਰ, ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਅੱਗੇ ਆਉਣ ਦਿਓ, ਜਿਹੜਾ ਸੇਵਾ ਕਰਨੇ ਜਾਂ ਉਹਨਾਂ ਨੂੰ ਅੱਗੇ ਆਉਣ ਦਿਓ।
ਤੁਸੀਂ ਹੁਣ ਕਹਿ ਰਹੇ ਹੋ ਕਿ ਆਪਾਂ Punjab ਦੇ ਅਕਾਲੀ ਦਲ ਤੋਂ Punjab ਨੂੰ ਮੁਕਤ ਕਰਾਉਣਾ ਹੈ। 2017 ਤੋਂ ਪਹਿਲਾਂ ਤੁਹਾਨੂੰ ਅਕਾਲੀ ਦਲ ਬਾਰੇ ਨਹੀਂ ਪਤਾ ਸੀ ਜਦੋਂ ਤੁਸੀਂ ਪਾਰਟੀ
ਬਿਲਕੁਲ ਸਹੀ ਕਿਹਾ ਤੁਸੀਂ। ਹਰ ਇਨਸਾਨ ਗਲਤੀਆਂ ਵੀ ਕਰਦਾ ਹੈ। ਅਸੀਂ ਸਾਰੇ ਇੱਥੇ ਬੈਠੇ ਹਾਂ, ਜਿਹਨੇ ਗਲਤੀ ਨਹੀਂ ਕੀਤੀ ਹੱਥ ਖੜਾ ਕਰ ਦਿਓ। ਅਸੀਂ ਸਾਰੇ ਗਲਤ ਕਰਦੇ ਹਾਂ, ਗਲਤੀਆਂ ਕਰਦੇ ਹਾਂ। ਮੈਨੂੰ ਪੂਰਾ ਇਲਮ ਨਹੀਂ ਸੀਗਾ। ਰਣਜੀਤ Singh ਕਮਿਸ਼ਨ ਦੀ ਰਿਪੋਰਟ ਦੇਖ ਕੇ ਮੇਰੇ ਤੇ ਅੱਖਾਂ ਖੁੱਲ੍ਹ ਗਈਆਂ, ਮੇਰੇ ਤੇ ਰੋਂਗਟੇ ਖੜੇ ਹੋ ਗਏ ਕਿ ਇਹ ਕੀ ਕਰਦੇ ਪਏ ਨੇ। How can a home minister of a state Absolve his responsibility ਕਿ ਮੈਨੂੰ ਨਹੀਂ ਪਤਾ ਸੀ, ਮੈਂ ਤੇ ਬਾਹਰ ਸੀਗਾ, ਮੈਂ ਟ੍ਰਿਵੈਂਡਰਮ ਸੀ, ਕਿੱਥੇ ਸੀਗਾ। ਅੱਜ ਕੱਲ੍ਹ ਮੋਬਾਈਲ ਫੋਨ ਸਾਰਿਆਂ ਕੋਲ ਹੈ, ਆਪਣੇ ਘਰ ਵਿੱਚ ਸਾਰੇ ਗੱਲ ਕਰਦੇ ਨੇ। ਕਿਉਂ ਨਹੀਂ ਤੁਹਾਨੂੰ ਖਬਰ ਮਿਲੀ? ਕਿਉਂ ਨਹੀਂ ਤੁਸੀਂ ਹਵਾਈ ਜਹਾਜ਼ ਫੜ ਕੇ, ਹੈਲੀਕਾਪਟਰ ਤੇ ਵੈਸੇ ਤੁਸੀਂ ਕਿੱਥੇ ਵੀ ਲੈ ਜਾਂਦੇ ਹੋ, ਤੇ ਹੈਲੀਕਾਪਟਰ ਵੀ ਆ ਸਕਦਾ ਸੀ, ਪਲੇਨ ਵੀ ਜਾ ਸਕਦਾ ਸੀ। ਆਹ ਬਹਾਨੇ ਨੇ, ਆਹ ਜਿਹੜਾ ਹੈ ਸੱਚਾਈ ਤੋਂ ਦੂਰ ਹੋਣ ਵਾਲੀ ਗੱਲ ਹੈ। ਇਹੋ ਜਿਹੇ ਲੀਡਰ ਮਿਲੇ ਨੇ ਸਾਨੂੰ, ਇਹ ਝੂਠੇ ਨੇ, ਇਹਨਾਂ ਝੂਠ ਰੋਜ਼ ਹੁੰਦੀ ਝੂਠੀ ਗੱਲ। ਇਸ ਕਰਕੇ ਮੈਂ ਬੜਾ ਕਲੀਅਰ ਹਾਂ ਕਿ ਮੈਨੂੰ ਮੌਕਾ ਮਿਲਦਾ ਤੇ ਮੈਂ ਜ਼ਰੂਰ ਲੋਕਾਂ ਨੂੰ ਰੋਲ ਮਾਡਲ ਬਣ ਕੇ ਦਿਖਾਉਂਦਾ। ਮੈਂ ਹੁਣ ਸਮਝਦਾ, ਮੈਂ ਬੀਬੀ ਖਾਲੜਾ ਜੀ ਨੂੰ ਵੀ ਕਹਾਂਗਾ, ਮੈਡਮ, ਜੋ ਮੈਂ ਕਰਨਾ ਚਾਹੁੰਦਾ ਸੀ ਤੁਸੀਂ ਕਰੋ, ਮੈਂ ਤੁਹਾਡੇ ਵਾਸਤੇ ਆਪਣੀ ਸੀਟ ਦਿੱਤੀ ਹੈ, ਤੁਸੀਂ ਇੱਕ ਰੋਲ ਮਾਡਲ ਬਣ ਕੇ ਦਿਖਾਓ, ਲੋਕਾਂ ਦੇ ਨਾਲ ਮਿਲੋ, ਲੋਕਾਂ ਦੇ ਨਾਲ ਬੈਠੋ, ਲੋਕਾਂ ਦੇ ਮਸਲੇ ਹੱਲ ਕਰੋ ਔਰ ਜਿਹੜੇ ਅਤਿਆਚਾਰ ਹੋਇਆ, ਜਿਹੜਾ ਜ਼ੁਲਮ ਹੋਇਆ, ਜ਼ਬਰ ਹੋਇਆ, ਉਹਦੇ ਖਿਲਾਫ ਐਕਸ਼ਨ ਲਓ। ਮੈਂ ਉਹਨਾਂ ਦੇ ਨਾਲ ਰਵਾਂਗਾ।
अभी एसआईटी जो जांच कर रही है खिलाफ फायरिंग वाली, उसमें आईजी को हटाया गया, इलेक्शन कमीशन को।
हाँ जी। देखिए, आप सब जानते हैं, हर पेपर में चर्चा हुई है कि उसका कारण क्या हो सकता है। कोई अच्छा अफसर को बीच मध्यधार में बदली करना का यही है, किसी को खतरा हो गया, कहीं अंदर तो ना चले जाएं, ये खतरा जरूर होगा, अदरवाइज क्यों चेंज किया उन्होंने? मैं तो समझता हूं कि किसी को लगता था कि उनकी जो जांच है वो उनके नज़दीक जा रही है, उसकी गर्मी लग रही है, इसलिए बोला भाई इनको किसी तरीके से बदली कर दो। और दिखावे के लिए ऊपर भी वाले बोलते हैं, हाँ, अभी की जो गवर्नमेंट है उन्होंने भी ऐलान किया नहीं करना चाहिए बदली, पर वो तो दिखावे के लिए। आजकल मैं समझता हूँ सियासत में हॉलीवुड, बॉलीवुड और लॉलीवुड तीनों आ गए हैं। हॉलीवुड क्यों आया? कि कोई हॉलीवुड में जाके पढ़ा वहां पे लॉस एंजलिस में, वहां से सीख के आया भई हॉलीवुड के ड्रामा कैसे होते हैं। कोई बॉलीवुड से सीख के आया, बॉलीवुड के एक्टर से भी दोस्तियां हैं, तो बॉलीवुड में झूठ कैसे बोला जाता है, ड्रामेबाजी कैसे की जाती है। और लॉलीवुड तो सेल्फ एक्सप्लेनेटरी है, उसका रिश्ता नाता जो है वो लॉलीवुड से है, आप जानते हैं बेटर, मैं नहीं कहना चाहता उससे ज़्यादा। ਨਹੀਂ, ਇੱਕ ਮਿੰਟ। ਉਹ ਜੀ ਕਹਿੰਦਾ, ਮੈਂ ਜੀ ਪਟਿਆਲੇ ਤੇ ਜਨਰਲ ਸਾਹਿਬ ਨੂੰ ਵੀ ਕੁੱਟਾਂਗਾ ਔਰ ਉੱਥੇ ਲੰਬੀ ਜਾ ਕੇ ਬਾਬਾ ਜੀ ਨੂੰ ਵੀ ਕੁੱਟਾਂਗਾ। ਮੈਂ ਕਿਹਾ, यार, ये क्या चीज़ है, बड़ा एकदम सेंसेशनल News बोल रहा है। और मेरे को तो हरा दिया, तो मेरे को तो हराया गया, क्योंकि मेरे अकालियों के वोट, 20,000 वोट कहाँ गए? मैं Sukhbir Badal से पूछ रहा हूँ भरी महफिल में आपके सामने कि आप बताइए उनसे, मेरे को जवाब दें कि वो कहाँ गया 20,000 वोट। अगर चला गया कहीं पे तो बताइए, आपने इंक्वायरी की या आपके साथ मिलीभगत थी कि आपने कहा जाने दो? तो मैं तो वहां पे वो था, लेकिन लंबी में इतना बड़ा महान लीडर Captain साहब जाके उधर भीगी बिल्ली के माफिक हार के आते हैं एक 90 इयर्स ओल्ड के लीडर के सामने, तो वो क्या है? ये तो ड्रामा था। ये ऐसे डायलॉग कहाँ से आते हैं? ये डायलॉग आते हैं बॉलीवुड और हॉलीवुड में। तो ये सियासत में हो गया आजकल, झूठ बोला जाता है लोगों को बहकाने के लिए। मैं जी गुटखा साहब की कसम खा रहा हूँ, 4 हफ्ते में नशा खत्म कर दूंगा, मैं जी घर घर में नौकरी दे दूंगा, बच्चों को बोला स्मार्टफोन दे दूंगा, फलानी चीज़। तो सब चीज़ें आपने देखी हैं, झूठे वादे, झूठियाँ कस्में। अब तो एक लॉ आना चाहिए, कोई ऐसे झूठे कस्में वादे खाए तो उसको भी उसकी सज़ा भुगतनी चाहिए।
ये जो Surgical strike पर वोट देश भर में सर्जिकल स्ट्राइक पर जो वोट मांगे जाते हैं, तो क्या आप जैसा उसको उचित मानते हैं?
Thank you. Thank you जी। हैं? हाँ जी। नहीं, मैं बिल्कुल इसमें साफ, मेरी सोच बिल्कुल क्लियर है। उसमें फौज को कभी भी किसी भी देश में पॉलिटिक्स के अंदर इस्तेमाल नहीं किया जाना चाहिए, चाहे एक पार्टी हो या दूसरी पार्टी। फौज, अनार्म्ड फोर्सेस आपका लास्ट हथियार है, ब्रह्मास्त्र है, उसको इस तरह से बीच में मत रोलिए, उसका नाम बीच में पॉलिटिक्स में मत डालिए। उनको दिया हुआ काम जो गवर्नमेंट चुनी होती है कॉन्स्टिट्यूशन ऑफ India के तहत, उनके हुक्म के आदेश से वो काम करते हैं, तो उनके ऊपर और टिप्पणी नहीं होनी चाहिए। पॉलिटिकल फुटबॉल नहीं बनाना चाहिए फौजों को। ये आप मेरा बॉटम लाइन ले लीजिए, पॉलिटिकल फुटबॉल नहीं बनाना चाहिए फौजों को। फौजों को मान इज्जत देनी चाहिए, क्योंकि उनकी जितनी कुर्बानी देश को बचाने के लिए किसी ने नहीं की अभी तक। धन्यवाद। Thank you. जो मैंने ये एक्शन लिया है, जो मैंने प्रपोजल अपनी पार्टी प्रेसिडेंट को दिया है, वो प्रपोजल अपने Punjab के लिए, Punjab के लोगों के लिए, सिख कौम के लिए, Punjabi लोगों के लिए और हिंदुस्तान के लिए लिया है। ये लार्जर इशू है कि अगर हम बदलाव चाहते हैं, अगर हम भ्रष्टाचार ख़त्म करना चाहते हैं, अगर हम ऐसे सियासतदानों को निकालना चाहते हैं जिन्होंने 70 साल Punjab की बर्बादी की है, उन्होंने मिल के सियासती गेम खेली है, ਖੇਡ ਖੇਡੀ है, ਉਹਨਾਂ ਨੂੰ ਕੱਢਣਾ है, उनको खदेड़ना है, तो ये करने के लिए हमें सोच विचार करना चाहिए कि हम सब एकजुट होके उनके खिलाफ एक फ्रंट करें। अब भी जो नहीं हो सका वो भी अभी टाइम था, इसलिए मैंने कहा हमारे हलके में मैं अपने ही हम सोच के वाले कोई कैंडिडेट है, जैसे बीबी खालड़ा है, तो उनके लिए मैं अपनी कुर्बानी देने को तैयार हूं, अगर उनकी पार्टी ने उनको नहीं उतारा तो। इसलिए मैं स्टेप डाउन कर गया हूं। मेरी ये विड्रॉल नहीं है, ये मेरी मैदान में जंग से भाग नहीं है। मैं कभी ऐसा नहीं करता हूं। मैं लार्जर इशू के लिए अपना कुर्बानी कर रहा हूं। लार्जर इशू है Punjab को बचाने का।
सर, आपको लगता नहीं आप कड़ी टक्कर दे सकते थे खडूर साहिब से कांग्रेस और अकाली दल?
मैंने तो कहा है, मैंने कहा है, मेरा जो सपोर्ट बेस है, पूरा आर्म्ड फोर्सेस के 90% से ऊपर मेरे को वोट डालने वाले थे और डालेंगे अगर मैं खड़ा होता हूं। उसके साथ ब्रह्मपुरा जी का सपोर्ट बेस है, वो भी मेरा सेकंड धड़ा है। तीसरी बात, जितने गवर्नमेंट सर्वेंट्स हैं, जितने पैरामिलिट्री फोर्सेस वाले, वर्दी वाले, वो कहेंगे ये वर्दी वाला इंसान है, इसको वोट डालो। तो इस तरह से करते कराते मेरे पास अच्छे वोट थे, मैं ताकतवर कैंडिडेट था। लेकिन बीबी खालड़ा on the other hand also, उनको भी लोगों की हमदर्दी थी। अगर वो लाख 1.5 लाख वोट ले लेते हैं, वो मेरे से ही जाएंगी, दूसरों से भी जाएंगी, पर मेरे को वो मिल जाती तो मुझे कौन हरा सकता था। लेकिन अब जो भी पार्टी ने फैसला किया है, दोनों पार्टियों में ये सोच था कि उन्होंने कहा हम नहीं खड़े, हम नहीं बैठेंगे, तो मैंने कहा इसमें सियाणप यही है कि हम दोनों आंखें खोल के कुएं में जंप मत करें, हम एक जीते और दूसरा उसको सपोर्ट करे, तो एक यूनाइटेड फ्रंट दे, इसलिए मैंने ये फैसला किया।
यानी कि आप खुद को मजबूत उम्मीदवार मानते हैं? एक सेकंड सर, यानी कि आप मजबूत उम्मीदवार मानते हैं?
सॉरी, हाँ बोलिए।
सर, आप कह रहे हैं कि आप क्या कहते हैं, जीत सकते थे ज्यादा वोटों से, यानी कि आप खुद को परमजीत कौर जी से ज्यादा मजबूत उम्मीदवार मानते हैं?
मेरे हिसाब से तो यही है। मेरे हिसाब से मेरे पास जो तीन धड़े थे वो काफ़ी मेरे को सपोर्ट देने वाले थे और मैं एक मजबूत कैंडिडेट था। लेकिन जब आपको पता लगता है कि आपकी जो कमज़ोरी है वो आपस में लड़ने की है, तो उससे नुकसान दोनों का हो सकता है, तो उसमें कोई विजडम नहीं है कि हम दोनों वही तैयारियां करें, वही दुश्मनों के खिलाफ लड़ें, लेकिन आपस में भी कंपटीशन कर रहे हैं, तो उसमें कोई विजडम नहीं है।
तो ब्रह्मपुरा जी के कहने पर आपने स्टेप बैक किया?
नहीं जी, मैंने उनको सुझाव दिया था, मैंने उनको सुझाव प्रपोजल मेरे तरफ से किया, कॉल मेरा था। मैंने उनसे कहा कि आप इसके ऊपर सोचिए। 3 बजे कल दोपहर को बोला था, फिर 5 बजे तक उन्होंने जो फैसला लिया वो जो मेरा सुझाव था उसके मुताबिक ही था।
सर, Sukhbir Badal जी का बयान आया, उनका कहना है कि आपको बेवकूफ बनाया गया है।
अरे उन्होंने महा बेवकूफ तो उन्होंने मेरा बनाया, वो कौन किस मुंह से बोल सकते हैं? उनसे पूछो 20,000 वोटें कहाँ गई पटियाले में, मेरे पीठ में छुरा किसने घोंपा? मुझे उन्होंने बेवकूफ बनाया, यहाँ तो कोई बेवकूफ़ी नहीं है। मैं तो कहता हूँ उनको हराने के लिए मैं बहुत समझ से काम ले रहा हूं और मैं लोगों को भी प्रेरित कर रहा हूं कि आप भी ऐसे करिए ताकि ये दोनों धड़ों को खत्म करें। वो तो कुछ भी बोलेंगे, उनका तो मैं बता रहा हूं कि उनका अगर आप बैकग्राउंड देखेंगे तो उन्होंने कौन सी डिग्री की है, गए थे बाहर, कितने कौन सी डिग्री लेके आए हैं, तो इसलिए उनकी बात मत करिए, उनके बारे में तो आप सब ज़्यादा जानते हैं।
पार्टी ने कोई और सीट ऑफर की है आपको?
हाँ जी, देखो, पार्टी ने मेरे साथ जो बातचीत की है उसमें और दूसरे पार्टियों ने भी मुझे कुछ ऑफर किए हैं, पर मैं उसके बारे में बात ही नहीं करना चाहता हूं, क्योंकि मेरे मन में इस समय सिर्फ यही है कि जो हमने फैसला लिया है, मैं अपने कॉन्स्टिट्यूएंसी में बीबी खालड़ा जी को जीतते हुए देखना चाहता हूं।
पार्टी ने कोई और सीट ऑफर की है आपको?